ਮੌਗਾ 'ਚ ਕੱਢਿਆ ਗਿਆ ਦਸਤਾਰ ਚੇਤਨਾ ਮਾਰਚ ਨੌਜਵਾਨ ਪੀੜੀ ਨੂੰ ਨਸ਼ੇ ਤੋਂ ਦੂਰ ਰੱਖਣ ਅਤੇ ਸਿੱਖੀ ਪ੍ਰਤੀ ਜਾਗਰੂਕ ਕਰਨ ਦੇ ਉਦੇਸ਼ ਨਾਲ ਕੱਢਿਆ ਗਿਆ ਮਾਰਚ ਸਰਿੰਦਰ ਸਿੰਘ ਜੀ ਦਸਤਾਰ ਚੇਤਨਾ ਮਾਰਚ ਆਪਣੇ ਯਾਤਰਾ ਕਰਨ ਜਾਉਂਦੇ 3 ਮੈਸੇਜ ਦੇਣਾ ਜਾਉਦੇ ਬਹੁਤ ਬਹੁਤ ਪਹਿਲਾਂ ਦਾ ਬਹੁਤ ਬਹੁਤ ਵਧਾਈ ਦੇ ਪਾਤਰ ਆਈ ਦਸਤਾਰ ਚੇਤਨਾ ਮਾਰਚ ਕਮੇਟੀ ਜੋ ਇਹ ਜਿਹਾ ਚਲਾਗਾ ਜੋ ਕਦਮ ਕਰਦੀ ਆਏ ਸਾਲ 11 ਮਈ ਦੀ ਦਸਤਾਰ ਚੇਤਨਾ ਮਾਰਚ ਕੱਢਿਆ ਜਾ ਰਿਹਾ ਈ ਨੌਜਵਾਨ ਬਹੁਤ ਸਿੱਖੀ ਸਰੂਪ ਨੇ ਨਾਲ ਜੁੜਦੇ ਆਈ ਬਹੁਤ ਵਧੀਆ ਖੁਸ਼ ਆਤਮ ਪੈਦਾ ਹੁੰਦਾ ਵਾ ਦੂਰੋ ਦੂਰੋ ਮੁੰਡੇ ਸੇਵਾ ਕਰਨ ਲਈ ਆ ਰਹੇ ਆ ਕਮਾਜ ਸੇਵਾ ਸਾਇਟੀ ਦੀਆਂ ਵੀ ਸਵਾਵਾਂ ਲੱਗੀਆਂ ਆ ਆਜਾਦੀ ਸਵਾਮਾਂ ਨਿਭਾ ਰਹੀ ਹੈ ਸਮਾਜ ਸੇਵਾ ਸੈਟੀ ਪ੍ਰਧਾਨ ਗੁਰਦੇਵ ਸਿੰਘ ਸਿਆਸੀ ਜੀ ਦੀ ਪ੍ਰਧਾਨਗੀ ਹੇਠ ਇਹ ਸਵਾਮਾਂ ਚੱਲਦੀਆਂ ਵਾ ਜੀ ਇਸ ਦਸਤਾਰ ਜਿਤਨਾ ਮਾਰਚ ਵਿੱਚ ਦੇਖਿਆ ਸੀ ਕਿ ਦੇਖਣ ਨੂੰ ਮਿਲੇਗਾ ਇਹ ਚੀਜ਼ ਦਸਤਾਰ ਜਿਤਨਾ ਮਾਰਚ ਵਿੱਚ ਮੁੰਡੇ ਨੌਜਵਾਨ ਮਾਡਲਿੰਗ ਕਰਨਗੇ ਬੱਚਿਆਂ ਨੂੰ ਪ੍ਰਭਾਵਿਤ ਹੋ ਰਹੇ ਆ ਮਾਡਲ ਕਰ ਰਹੇ ਸੀ ਕਿ ਸਰੂਪ ਨਾਲ ਜੋੜ ਰਹੇ ਆ ਠੀਕ ਆ ਜੀ ਤੇ ਵੱਧ ਤੋਂ ਵੱਧ ਕੇਸਰੀ ਕੇਸਰੀ ਨਿਸ਼ਾਨ ਨਿਸ਼ਾਨ ਲਾਏ ਜਾ ਰਹੇ ਆ ਆਪਦੇ ਆਪ ਦੇ ਵਹੀਕਲਾਂ ਤੇ ਨੌਜਵਾਨਾਂ ਵੱਲੋਂ ਬ੍ਰੈਸ ਕੋਡ ਰੱਖਿਆ ਗਿਆ ਵਾ ਚਿੱਟੇ ਗੁੱਟ ਤੇ ਮੇਜ ਜਾਰੇ ਵਾਈਟ ਚੀਜ ਸ਼ਰਟ ਪੱਗਾਂ ਕੇਸਰੀ ਬੰਨੀਆਂ ਜਾ ਰਹੀਆਂ ਹਨ ਨੌਜਵਾਨਾਂ ਵੱਲੋਂ ਹੀ ਸਤਿ ਪਾਏ ਜਿਸਤਾਰ ਜਿਤਨਾ ਮਾਰਚ ਕੱਢਿਆ ਜਾ ਰਿਹਾ ਕੀ ਮੋਟਿਵ ਹੈ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਜਰੀਏ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਦਸਤਾਰ ਚੇਤਨਾ ਕਮੇਟੀ ਵੱਲੋਂ ਮੋਗਾ ਵਿਖੇ ਹਰ ਸਾਲ ਦਸਤਾਰ ਚੇਤਨਾ ਮਾਰਚ ਜਿਹੜਾ ਕੱਢਿਆ ਜਾਂਦਾ ਇਹ 11ਵਾਂ ਦਸਤਾਰ ਚੇਤਨਾ ਮਾਰਚ ਆ ਜਿਹੜਾ ਦਸਤਾਰ ਚੇਤਨਾ ਮਾਰਚ ਕਮੇਟੀ ਵੱਲੋਂ ਵਿਸਾਖੀ ਨੂੰ ਸਮਰਪਿਤ ਹੋ ਕੇ ਕੱਢਿਆ ਜਾ ਰਿਹਾ ਜਦੋਂ ਕਿ ਖਾਲਸਾ ਦਾ ਸਥਾਪਨਾ ਦਿਵਸਾ ਵਿਸਾਖੀ ਉਹਨੂੰ ਸਮਰਪਿਤ ਹੋ ਕੇ ਦਸਤਾਰ ਚੇਤਨਾ ਮਾਰਚ ਜਿਹੜਾ ਅੱਜ ਸਾਰੇ ਸ਼ਹਿਰ ਦੇ ਵਿੱਚ ਮੋਗਾ ਨਿਵਾਸੀਆਂ ਦੇ ਵਿੱਚ ਖੁਸ਼ੀਆਂ ਸਾਂਝੀਆਂ ਕਰੂਗਾ ਖਾਲਸਾ ਜਿਹੜਾ ਸਥਾਪਨਾ ਦਿਵਸ ਦੇ ਸੰਬੰਧੀ ਸਮਝ ਲਓ ਅਡਵਾਂਸ ਵਿਸਾਖੀ ਦੀ ਜਿਹੜੇ ਤਿਉਹਾਰ ਆ ਉਹਦੀ ਸ਼ੁਰੂਆਤ ਕਰਨ ਵਾਸਤੇ ਹੀ ਇਹ ਸਮਝ ਲਓ ਆਪਾਂ ਦਸਤਾਰ ਚੇਤਨਾ ਮਾਰਚਾ ਇੱਕ ਕਮੇਟੀ ਵੱਲੋਂ ਸਾਰੇ ਮੋਗੇ ਦੇ ਵਿੱਚ ਕੱਢਿਆ ਜਾਊਗਾ ਹਾਂਜੀ ਵੀਰ ਸਾਹਿਬ ਕੀ ਕਹਨੇਗਾਓ ਕਿ ਦਸਤਾਰ ਕਿਹੜਾ ਮਾਰਚ ਕਰ ਰਹੇ ਹੋ ਕੀ ਮੋਟਿਵ ਹੈ ਤੇ ਕੀ ਮੈਸੇਜ ਲੋਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਸਤਾਰ ਚੇਤਨਾ ਮਾਰਚ ਕਮੇਟੀ ਦੇ ਮੈਂਬਰ ਸਾਹਿਬਾਨ ਵੱਲੋਂ ਜਿਹੜਾ ਕਿ 11ਵਾਂ ਦਸਤਾਰ ਮਾਰਚ ਕੱਢਿਆ ਜਾ ਰਿਹਾ ਹੈ ਜਿਹਦੇ ਵਿੱਚ ਕੀ ਕਹ ਉਹ ਜਿੰਨੀਆਂ ਵੀ ਦੇਸ਼ ਵਿਦੇਸ਼ਾਂ ਦੇ ਵਿੱਚ ਸੰਗਤ ਬੈਠੀ ਆ ਸਾਡੀਆਂ ਪੈਣਾ ਬੈਠੀਆਂ ਸਾਡੇ ਵੀਰ ਬੈਠੇ ਆ ਤੇ ਮੋਗੇ ਸ਼ਹਿਰ ਦੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵੱਲੋਂ ਦਸਤਾਰ ਚੇਤਨਾ ਮਾਰਚ ਜਿਹੜਾ ਅੱਜ ਨਾਮਦੇਨ ਗੁਰਦੁਆਰਾ ਸਾਹਿਬ ਤੋਂ ਕੱਢਿਆ ਜਾ ਰਿਹਾ ਹੈ ਜਿਹੜਾ ਕਿ ਇਹ ਵੱਖ-ਵੱਖ ਗਲੀਆਂ ਦੇ ਵਿੱਚੋਂ ਵੱਖ-ਵੱਖ ਮਹੱਲਿਆਂ ਦੇ ਵਿੱਚ ਹੁੰਦਾ ਹੋਇਆ ਆਪਣਾ ਐਵਰਗ੍ਰੀਨ ਪਾਰਕ ਦੇ ਵਿੱਚ ਸਮਾਪਤੀ ਹੋਵੇਗੀ ਇਹ ਦਿੱਤੀ ਹੋਈ ਦਾਤ ਧੰਨ ਸ਼ੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਧੰਨ ਸ਼ੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖੰਡੇ ਪੋਲ ਦਾ ਅੰਮ੍ਰਿਤ ਛਕਾ ਕੇ ਗੁਰੂ ਨਾਲ ਜੁੜਿਆ ਬਾਣੀ ਨਾਲ ਜੁੜਿਆ ਬਾਣੇ ਨਾਲ ਜੁੜਿਆ ਤੇ ਜਿੱਥੇ ਕਿ ਅੱਜ ਮੋਗੇ ਸ਼ਹਿਰ ਦੇ ਵਿੱਚ ਸਾਡੀਆਂ ਭੈਣਾਂ ਸਾਡੇ ਵੀਰ ਸਾਡੇ ਬਜ਼ੁਰਗ ਕੇਸਰੀ ਦਸਤਾਰਾਂ ਸਜਾ ਕੇ ਕੇਸਰੀ ਦਮਾਲੇ ਬਣ ਕੇ ਕੇਸਰੀ ਦੁਪट्टे ਲੈ ਕੇ ਅੱਜ ਮੋਗੇ ਸ਼ਹਿਰ ਤੇ ਇੱਕ ਵੱਖਰੀ ਪਛਾਣ ਬਣੇਗੀ ਜਿੱਥੇ ਕਿ ਗੁਰਗੋਮੈ ਸਿੰਘ ਜੀ ਮਹਾਰਾਜ ਜੀ ਨੇ ਖੰਡੇਪਾਲ ਦਾ ਅਮਰਤ ਛਕਾ ਕੇ ਸਿੰਘ ਸਾਜੇ ਸੀ ਅੱਜ ਮੋਗੇ ਸ਼ਹਿਰ ਦੇ ਵਿੱਚ ਇੱਕ ਵੱਖਰਾ ਹੀ ਰੂਪ ਵੇਖਣ ਨੂੰ ਮਿਲੇਗਾ ਜਿਹੜਾ ਕਿ ਇਹ ਜਿੰਨੀਆਂ ਵੀ ਮੋਗੇ ਸ਼ਹਿਰ ਦੀਆਂ ਧਾਰਮਿਕ ਦੇ ਸਮਾਜਿਕ ਜਥੇਬੰਦੀਆਂ ਜਿੰਤੇ ਵੀ ਸੰਤ ਮਹਾਪੁਰਸ਼ਾਂ ਦੇ ਸਹਿਯੋਗ ਦੇ ਨਾਲ ਅੱਜ ਮੋਗੇ ਸ਼ਹਿਰ ਦੇ ਵਿੱਚ ਇਹ ਮਾਰਚ ਕੱਢਿਆ ਜਾਵੇਗਾ ਜਿਹੜੇ ਨੌਜੋਸਿਕੀ ਤੋਂ ਪਤਨ ਹੋ ਰਹੀ ਹੈ ਦੂਰ ਜਾ ਰਹੀ ਹੈ ਲਕੀਆਂ ਲੱਗ ਰਿਹਾ ਉਹਨੂੰ ਕੀ ਨਹੀਂ ਅਸੀਂ ਤਾਂ ਹਮੇਸ਼ਾ ਹੀ ਦਸਤਾਰ ਚੇਤਨਾ ਮਾਰਚ ਦੇ ਕਮੇਟੀ ਦੇ ਮੈਂਬਰ ਸਹਿਬਾਨ ਜਿੰਨੀਆਂ ਵੀ ਧਾਰਮਿਕ ਤੇ ਸਮੂਹ ਜੱਥੇਬੰਦੀਆਂ ਦੇ ਉਪਰਾਲੇ ਦੇ ਸਦਕਾ ਜਿਹੜੇ ਕਿ ਗੁਰੂ ਤੋਂ ਬੇਮਕੋ ਹੋਏ ਹੋਏ ਆ ਨਸ਼ਿਆਂ ਦੇ ਵਿੱਚ ਲੁੱਜੇ ਹੋਏ ਆ ਕਿਉਂਕਿ ਹਮੇਸ਼ਾ ਇਹੀ ਸਾਡੇ ਨੌਜਵਾਨਾਂ ਦਾ ਸਾਡੇ ਭਰਾਵਾਂ ਦਾ ਉਪਰਾਲਾ ਹੁੰਦਾ ਵਾ ਕਿ ਗੁਰੂ ਨਾਲ ਜੋੜਿਆ ਜਾਵੇ ਬਾਣੇ ਨਾਲ ਜੋੜਿਆ ਜਾਵੇ ਤੇ ਸੋਹਣੀ ਦਸਤਾਰ ਸੀ ਆ ਕੇ ਤੇ ਜਿੰਨੀਆਂ ਵੀ ਮੈਂ ਇਹ ਅਪੀਲ ਕਰਦਾ ਵਾਂ ਜਿਹੜੇ ਨੌਜਵਾਨ ਵੀਰ ਆ ਸਾਡੀਆਂ ਭੈਣਾਂ ਵਾਂ ਜਿਹੜੇ ਇੱਕ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਆ ਉਹ ਜਿੰਨੀਆਂ ਵੀ ਕੇ ਸ਼ਰਧੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਨਾਲ ਜੁੜਨ ਤੇ ਜਿਹੜਾ ਕਿ ਜੁੜਨ ਦੇ ਨਾਲ ਜਿੱਥੇ ਕਿ ਗੁਰੂ ਦੇ ਨਾਲ ਜੋੜਿਆ ਜਾਂਦਾ ਹੈ ਉੱਥੇ ਬਾਣੀ ਨਾਲ ਵੀ ਜੋੜਿਆ ਜਾਂਦਾ ਉੱਥੇ ਤਨਛੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜੀ ਦੀ ਸ਼ਤਰ ਸ਼ਾਦਾ ਇੱਕ ਹੀਟ ਹੋ ਕੇ ਤੇ ਆਪਣਾ ਜੀਵਨ ਜਿਹੜਾ ਵੀ ਮੈਂ ਤਾਂ ਸਮਝਦਾ ਵੀ ਬਹੁਤ ਹੀ ਭਾਗਾ ਵਾਲੀਆਂ ਰੂਹਾਂ ਵਾਂ ਜਿਹੜੀਆਂ ਕਿ ਬਾਣੀ ਨਾਲ ਜੁੜਦੀਆਂ ਤੇ ਬਾਣੀ ਨਾਲ ਜੁੜਦੀਆਂ ਤੇ ਅੱਜ ਤੁਹਾਡਾ ਵੀਰ ਵੀ ਕਿਸੇ ਸਮੇਂ ਇੱਕ ਮੋਨਾ ਹੁੰਦਾ ਸੀ ਤੇ ਅੱਜ ਇੱਕ ਕੂਰੇ ਵੀ ਬਾਣੀ ਦੇ ਨਾਲ ਜੁੜ ਕੇ ਤੇ ਤਨਛੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਮੈਂ ਲੱਖ ਲੱਖ ਵਾਰ ਸ਼ੁਕਰਾਨਾ ਕਰਦਾ ਵੇ ਜਿਹੜੀ ਕਿ ਇਸ ਬਾਣੇ ਜੀ ਨੂੰ ਵੀ ਇੱਕ ਖੰਡੇ ਪੌਲ ਦਾ ਅਮਰ ਤੇ ਸ਼ਕਾ ਕੇ ਬਾਣੇ ਨਾਲ ਜੋੜਿਆ। ਦਸਤਾਰ ਚੇਤਨਾ ਮਾਰਚ ਇਹ ਕਦੇ ਵੀ ਨਹੀਂ ਹੋਊਗਾ ਕਿਉਂਕਿ ਮੋਗੇ ਸ਼ਹਿਰ ਦੀਆਂ ਜਿੰਨੀਆਂ ਵੀ ਸੰਗਤਾਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਇੱਕ ਸੇਵਾ ਨਾਲ ਜੁੜੇ ਆ ਬਾਣੇ ਨਾਲ ਜੁੜੇ ਆ ਤੇ ਜਿਹੜਾ ਕਿ 11ਵਾਂ ਦਸਤਾਰ ਮਾਰਚ ਕੱਢਿਆ ਜਾ ਰਿਹਾ ਅੱਗੇ ਵੀ ਇਹ ਉਪਰਾਲੇ ਜਾਰੀ ਰਹਿਣਗੇ ਕਿਉਂਕਿ ਇਹ ਉਹ ਯੋਧੇ ਆ ਇਹ ਉਹ ਵੀਰ ਆ ਉਹ ਪਹਿਣਾ ਵਾ ਉਹ ਜਿੰਨੀਆਂ ਵੀ ਸੰਗਤਾਂਵਾਂ ਦੇ ਸ਼ਬਦਾਂ ਦੇ ਵਿੱਚ ਬੈਠੀਆਂ ਵਾ ਆਪਣਾ ਦਸਬੰਧ ਦੇ ਕੇ ਇੱਕ ਦਸਤਾਰ ਮਾਰਚ ਕਦੇ ਵੀ ਇਹ ਨਹੀਂ ਛੱਡਿਆ ਜਾਵੇਗਾ ਕਿਤੇ ਬਾਣ ਜਿੱਥੇ ਗੁਰਗੋਬਨ ਸਿੰਘ ਜੀ ਮਹਾਰਾਜ ਨੂੰ ਯਾਦ ਕੀਤਾ ਜਾਂਦਾ ਉੱਥੇ ਦਸਤਾਰ ਨੂੰ ਵੀ ਯਾਦ ਕਰਕੇ ਤੇ ਅੱਜ ਦਸਤਾਰ ਮਾਰਚ ਮੋਗੇਸ਼ਰ ਦੇ ਵਿੱਚ ਵੱਖ-ਵੱਖ ਗਲੀਆਂ ਦੇ ਵਿੱਚ ਕੱਢਿਆ ਜਾ ਰਿਹਾ ਹੈ ਜੀ ਉੱਚੀ ਬੋਲੋ ਕੀ ਨਾਮ ਹੈ ਅਭੀ ਜੀਵਨ ਅੱਜ ਕੀ ਸਿੰਘ ਸਜੇ ਹੋਏ ਹੋ ਹਾਂ ਜੀ ਸਿਰ ਤੇ ਦੁਮਾ ਅਗਵੰਨੀ ਹੈ ਦਸਤਾਰ ਸਜਾਈ ਆ ਅੱਜ ਆਪਾਂ ਕਿੱਥੇ ਆਏ ਆ ਦਸਤਨਾਮਾ ਦਸਤਨਾਮਾ ਸਵੇਤ ਕਿੰਨੇ ਕੁ ਜੀ ਲੜ ਰਹੀ ਹੈ ਹੋ ਸੋ ਇਹ ਬਹੁਤ ਜ਼ਿਆਦਾ ਕੋਸ਼ਿਸ਼ ਹੈ ਹੋ ਜਾ ਜੀ ਸੰਕੀ ਬਣ ਜੀ ਸੰਕੀ ਆ ਜੋ ਸਾਰ ਜਿਹਾ ਮਾਰਚ ਕਰ ਰਹੇ ਹਾਂ ਮੁਕੇ ਦੇ ਵਿੱਚ ਕੀ ਮੋਟੀਵੇ ਦਾ ਕੀ ਮੈਸੇਜ ਦਸਤਾਰ ਚੇਤਨਾ ਮਾਰਚ ਕਮੇਟੀ ਪਿਛਲੇ ਲੰਬੇ ਸਮੇਂ ਤੋਂ ਨੌਜਵਾਨਾਂ ਦੇ ਮਨਾਂ ਦੇ ਅੰਦਰ ਨੌਜਵਾਨਾਂ ਦੇ ਮਾਪਿਆਂ ਦੇ ਮਨਾਂ ਦੇ ਅੰਦਰ ਦਸਤਾਰ ਪ੍ਰਤੀ ਚੇਤਨਾ ਪੈਦਾ ਕਰਨ ਲਈਏ ਦਸਤਾਰ ਮਾਰਚ ਕੱਢਦੀ ਹੈ ਮਾਪਿਆਂ ਨੂੰ ਔਰ ਬੱਚਿਆਂ ਨੂੰ ਸੁਚੇਤ ਕਰਦੇ ਆਂ ਵੀ ਆਓ ਆਪਾਂ ਰਲ ਮਿਲ ਕੇ ਦਸਤਾਰਾ ਸਿਰਾਂ ਤੇ ਸਜਾਈਏ ਵਿਸਾਖੀ ਨੂੰ ਸਮਰਪਿਤ 11ਵਾਂ ਜਿਹੜਾ ਦਸਤਾਰ ਚੇਤਨਾ ਮਾਰਚ ਹੈ ਸੀ ਇਸ ਵਾਰ ਕੱਢਣ ਜਾ ਰਹੇ ਆ ਗੁਰਦੁਆਰਾ ਸ਼੍ਰੀ ਨਾਮਦੇਵ ਭਵਨ ਤੋਂ ਸ਼ੁਰੂ ਹੋ ਕੇ ਸੋਹਣੀਆਂ ਦਸਤਾਰਾਂ ਸਜਾ ਕੇ ਸੋਹਣੇ ਦੁਮਾਲੇ ਸਜਾ ਕੇ ਸਾਡੀਆਂ ਪੈਣਾ ਜਿਹੜੀਆਂ ਕੇਸੀਆਂ ਦੁਮਾਲੇ ਇਸ ਦਸਤਾਰ ਮਾਰਚ ਦੇ ਵਿੱਚ ਸ਼ਮੂਲੀਅਤ ਕਰਦੀਆਂ ਨੇ ਹਮੇਸ਼ਾ ਕੋਸ਼ਿਸ਼ ਕੀਤੀ ਹੈ ਵੀ ਨੌਜਵਾਨ ਛੋਟੇ ਬੱਚੇ ਸਾਡੇ ਨਾਲ ਜੁੜਨ ਵੱਡੀ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚੋਂ ਸ਼ਹਿਰਾਂ ਦੇ ਵਿੱਚੋਂ ਸਕੂਲਾਂ ਦੇ ਵਿੱਚੋਂ ਬੱਚੇ ਸਾਡੇ ਨਾਲ ਦੇਖਦੇ ਆਂ ਔਰ ਇਨ੍ਹਾਂ ਦਸਤਾਰਧਾਰੀ ਬੱਚਿਆਂ ਨੂੰ ਦੇਖ ਕੇ ਹੋਰ ਬੱਚੇ ਪ੍ਰਭਾਵਿਤ ਹੁੰਦੇ ਆਂ ਹਰ ਵਾਰ ਸੈਂਕੜੇ ਬੱਚੇ ਪ੍ਰਣ ਕਰਦੇ ਆਵੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਸਿਰਾਂ ਤੇ ਆਪਣੀ ਦਸਤਾਰ ਸਜਾ ਕੇ ਰੱਖਾਂਗੇ ਇਹੀ ਸਾਡਾ ਦਸਤਾਰ ਚਿਤਰਾ ਮਾਰਚ ਕਮੇਟੀ ਦਾ ਜਿਹੜਾ ਮਨੋਰਥ ਹੈ ਜੀ ਦਸਤਾਰ ਹੀ ਚੁਗਾਉਣੀ ਜੇ ਕਿਰਦਾਰ ਨੂੰ ਵੀ ਲਿਆਉਣਾ ਚਾਹੀਦਾ ਦਸਤਾਰ ਤੇ ਕਿਰਦਾਰ ਦੀ ਗੱਲ ਹਮੇਸ਼ਾ ਹੀ ਕ ਚਾਰਕ ਕਰਦੇ ਆਏ ਆ ਜਿਹੜਾ ਬੱਚਾ ਦਸਤਾਰ ਨਾਲ ਜੁੜ ਗਿਆ ਉਹਦਾ ਕਿਰਦਾਰ ਆਪਣੇ ਆਪ ਹੀ ਸੁੱਲਾ ਹੋ ਜਾਂਦਾ ਸੋ ਕੋਸ਼ਿਸ਼ ਕੀਤੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੀ ਦਸਤਾਰ ਦੇ ਨਾਲ ਕਿਰਦਾਰ ਨੂੰ ਉੱਚਾ ਸੁੱਚਾ ਚੁੱਕਣ ਦੇ ਲਈ ਸੁਚਾਰੂ ਤਰੀਕੇ ਨਾਲ ਆਪਦੀ ਜ਼ਿੰਦਗੀ ਜਿਉਣ ਦੇ ਲਈ ਇਦਾਂ ਦੇ ਉਪਰਾਲੇ ਨਿਰੰਤਰ ਜਾਰੀ ਰਹਿਣਗੇ